ਤੇ ਹੁਣ ਮੈਂ ਸਮਾਜ ਨੂੰ ਤੇ ਜਥੇਬੰਦੀਆਂ ਨੂੰ ਇਹ ਬੇਨਤੀ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਇੱਕ ਚੰਗਾ ਸਮਾਜ ਸਿਰਜਣਾ ਏ। ਜਿਹੜਾ ਵੀ ਬੰਦਾ ਧੀਆਂ ਭੈਣਾਂ ਨੂੰ ਰਜਾਈਆਂ 'ਚ ਬੈਠ ਕੇ ਗੰਦੇ ਕਮੈਂਟ ਕਰਦਾ ਏ, ਚਾਹੇ ਕੋਈ ਵੀ ਧੀ ਹੋਵੇ, ਗੰਦ ਬਕਦਾ ਏ, ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਆ ਜਥੇਬੰਦੀ ਵੱਲੋਂ, ਸਰਬੱਤ ਦਾ ਭਲਾ ਜਥੇਬੰਦੀ ਸਾਂਝਾ ਮੰਚ ਵੱਲੋਂ ਤੇ ਸੰਤ ਸਿਪਾਹੀ ਦਵਿੰਦਰ ਹੋਣਾਂ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਕਿ ਸਾਰੀਆਂ ਜਥੇਬੰਦੀਆਂ ਐੱਸ ਸੀ ਸਮਾਜ ਦੀਆਂ ਖਾਸ ਕਰਕੇ, ਕਿਉਂਕਿ ਉਹਨਾਂ ਦੀਆਂ ਧੀਆਂ ਨੂੰ ਜ਼ਿਆਦਾ ਗੰਦ ਬਕਿਆ ਜਾਂਦਾ ਹੈ, ਸਾਰੀਆਂ ਇਸ ਕੰਮ ਦੇ ਵਿੱਚ ਸਹਿਯੋਗ ਕਰਨ, ਕਿਉਂਕਿ ਜਿੰਨਾ ਵੀ ਗੰਦ ਬਕਿਆ ਇਹਨਾਂ ਲੋਕਾਂ ਨੇ, ਅਸੀਂ ਉਹਨਾਂ ਲੋਕਾਂ ਨੂੰ ਨੱਥ ਪਾਉਣੀ ਆ। ਇਹ ਸਾਡਾ ਮਤਲਬ ਨਿਸ਼ਚੈ ਕੀਤਾ ਹੋਇਆ ਸਾਰੇ ਵੀਰਾਂ ਨੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਸਾਨੂੰ ਜੂਝਣ ਦਾ ਬਲ ਬਖਸ਼ਿਓ। ਇਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਵੀ ਇਹ ਗੰਦ ਬਕਿਆ, ਉਹਨਾਂ ਤੇ ਕਾਰਵਾਈ ਕਰਾਉਣੀ ਆ। ਸਰਕਾਰ ਅੱਗੇ ਇਹ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ। ਪਹਿਲਾਂ ਤਾਂ ਮੈਂ ਸਾਡੇ ਵੀਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਵੀਡੀਓ ਆ ਨਾ, ਇਹ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਆਪਾਂ ਇਹ ਵੀਡੀਓ ਸ਼ੇਅਰ ਕਰਨ ਦਾ ਮਤਲਬ ਅਸੀਂ ਸਮਾਜ ਨੂੰ ਦੱਸਣਾ ਚਾਹੁੰਦੇ ਆ ਕਿ ਭਾਈ ਜਿਹੜੇ ਬੰਦੇ ਸਾਡੀਆਂ ਧੀਆਂ ਭੈਣਾਂ ਨੂੰ ਗੰਦ ਬਕਦੇ ਆ, ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਲੱਗੇ ਆ, ਤੁਹਾਡਾ ਸਹਿਯੋਗ ਚਾਹੀਦਾ। ਜਿੱਥੇ ਤੁਹਾਨੂੰ ਕਿਤੇ ਬੁਲਾਇਆ ਜਾਵੇ, ਜੇ ਤੁਸੀਂ ਆ ਨਹੀਂ ਸਕਦੇ, ਕਿਸੇ ਤਰੀਕੇ ਨਾਲ ਵੀ ਆਪਣੇ ਸਮਾਜ ਦੀ ਮਦਦ ਕਰੋ, ਚਾਹੇ ਫਾਈਨੈਂਸ਼ੀਅਲੀ ਹੋਵੇ, ਚਾਹੇ ਤੁਸੀਂ ਕੋਈ ਦਾਨ ਦਕਸ਼ਨਾ, ਮਤਲਬ ਕੋਈ ਆਟਾ ਦਾਲ ਜੋ ਵੀ ਆਪਾਂ ਕਿਤੇ ਲੰਗਰ ਭੰਡਾਰਾ ਚੱਲਦਾ ਏ, ਤੁਸੀਂ ਹਰ ਗੱਲ ਵਿੱਚ ਸਹਿਯੋਗ ਕਰਿਆ ਕਰੋ। ਕਿਉਂਕਿ ਜੇ ਅੱਜ ਜਿਨ੍ਹਾਂ ਦੇ ਕਹਿੰਦੇ ਘਰ ਨਾ ਉਹਨਾਂ ਦੇ ਲੁੱਟੇ ਜਾਂਦੇ, ਜਿਹੜੇ ਸੁੱਤੇ ਹੁੰਦੇ ਆ, ਸੁੱਤੇ ਪਏ ਦੇ ਘਰਾਂ 'ਚ ਚੋਰੀਆਂ ਹੁੰਦੀਆਂ ਏ। ਤੇ ਅੱਜ ਜੇ ਅਸੀਂ ਸੌਂ ਗਏ ਤੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਉਛਾਲੀਆਂ ਜਾ ਰਹੀਆਂ ਹੈਗੀਆਂ। ਦੇਖੋ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਉਛਾਲੀਆਂ ਜਾਂਦੀਆਂ ਹੈਗੀਆਂ ਏ ਤੇ ਅਸੀਂ ਚੁੱਪ ਕਰਕੇ ਬੈਠੇ ਆ। ਜੇ ਅਸੀਂ ਐਵੇਂ ਚੁੱਪ ਕਰਕੇ ਬੈਠੇ ਰਹੇ ਤੇ ਆਉਣ ਵਾਲਾ ਸਮਾਂ ਦੂਰ ਨਹੀਂ ਜਦੋਂ ਸਾਡੇ ਘਰਾਂ ਦੇ ਵਿੱਚੋਂ ਲੋਕ ਸਾਡੀਆਂ ਧੀਆਂ ਨੂੰ ਹੱਥ ਪਾਉਣਗੇ। ਇਸ ਕਰਕੇ ਅੱਜ ਸਾਰਾ ਸਮਾਜ, ਸਾਰੇ ਵੀਰ, ਜਿੰਨੇ ਜਾਗਦੀਆਂ ਜ਼ਮੀਰਾਂ ਵਾਲੇ ਸਾਡੇ ਵੀਰ ਯੋਧੇ ਆ, ਇਹ ਅੱਜ ਸਾਰੇ ਇੱਕ ਮੰਚ ਤੇ ਇਕੱਠੇ ਹੋਏ ਆ। ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਚ, ਇੱਕ ਮੰਚ ਤਿਆਰ ਕੀਤਾ ਗਿਆ ਹੈਗਾ ਜਿੱਥੇ ਹਰ ਇੱਕ ਬੰਦਾ ਆਪਣੇ ਵਿਚਾਰ ਰੱਖ ਸਕਦਾ ਏ ਤੇ ਆਪਣਾ ਯੋਗਦਾਨ ਪਾ ਸਕਦਾ ਏ ਇਸ ਸੰਘਰਸ਼ ਦੇ ਵਿੱਚ। ਇਹ ਕੋਈ ਨਿੱਕੀ ਮੋਟੀ ਗੱਲ ਨਹੀਂ ਹੈਗੀ। ਜਾਤੀਵਾਦ ਨੂੰ ਪੰਜਾਬ ਚੋਂ ਖਤਮ ਕਰਨਾ, ਗੁਰੂ ਸਾਹਿਬ, ਗੁਰੂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵੀ ਇਹ ਮੁਹਿੰਮ ਨੂੰ ਸ਼ੁਰੂ ਕੀਤਾ ਸੀ ਤੇ ਅਸੀਂ ਵੀ ਉਹਨਾਂ ਦੇ ਬੱਚੇ ਹੀ ਹਾਂ।
ਤੇ ਦੂਜੀ ਗੱਲ, ਜਿਹੜੇ ਬੰਦੇ ਇਹ ਭੁਲੇਖਾ ਰੱਖਦੇ ਆ ਕਿ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਣੀ, ਤੇ ਉਹਨਾਂ ਨੂੰ ਵੀ ਇਹ ਗੱਲ ਦੀ ਚੇਤਾਵਨੀ ਆ ਕਿ ਬੰਦੇ ਦੇ ਪੁੱਤ ਬਣ ਜਾਓ, ਕਾਰਵਾਈਆਂ ਤਾਂ ਹੁਣ ਹੋਣਗੀਆਂ। ਜੇ ਕਿਸੇ ਜਾਂ ਜਿਵੇਂ ਡਾਕਟਰ ਰੰਗਰੇਟੇ ਨੇ ਉਹ ਕੀਤੀ ਸੀ, ਗਲਤ ਕਮੈਂਟ ਕੀਤਾ ਸੀ ਡਾਕਟਰ ਗੁਰਿੰਦਰ ਨੇ, ਉਹਦੇ ਤੇ ਕਾਰਵਾਈ ਹੋਈ ਸੀ ਨਾ, ਤੇ ਉਦਾਂ ਹੀ ਅਸੀਂ ਕਾਰਵਾਈਆਂ ਦੀ ਮੰਗ ਸਰਕਾਰ ਕੋਲੋਂ ਕਰਦੇ ਆ। ਤੇ ਇਹ ਵੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜੇ ਭਾਈ ਤੁਸੀਂ ਇਹਨਾਂ ਬੰਦਿਆਂ ਤੇ ਕਾਰਵਾਈਆਂ ਨਹੀਂ ਕਰਦੇ ਗੇ, ਤੇ ਪੂਰੇ ਪੰਜਾਬ ਵਿੱਚ ਤਕੜਾ ਸੰਘਰਸ਼ ਵਿੱਢਿਆ ਜਾਊਗਾ, ਕਿਉਂਕਿ ਅਸੀਂ ਜਥੇਬੰਦੀ ਵੱਲੋਂ ਪੂਰੇ ਪੰਜਾਬ ਵਿੱਚ ਮੀਟਿੰਗਾਂ ਦਾ ਜਿਹੜਾ ਕੰਮ ਆ ਉਹ ਚਲਾ ਦਿੱਤਾ ਹੈਗਾ ਏ। ਹਰ ਮਹੀਨੇ ਅਸੀਂ ਇੱਕ ਮੀਟਿੰਗ ਕਰਿਆ ਕਰਾਂਗੇ ਪੂਰੇ ਪੰਜਾਬ ਦੇ ਵਿੱਚ, ਤੇ ਫਿਰ ਇੱਕਦਮ ਇੱਕ ਤਕੜਾ ਸੰਘਰਸ਼ ਵਿੱਢਿਆ ਜਾਊਗਾ ਸਰਕਾਰ ਦੇ ਖਿਲਾਫ, ਉਹਨਾਂ ਅਫਸਰਾਂ ਦੇ ਖਿਲਾਫ ਜਿਹੜੇ ਅਫਸਰ ਕਿਸੇ ਐਸਸੀ ਦੀ ਧੀ ਨੂੰ ਧੀ ਨਹੀਂ ਸਮਝਦੇ, ਜਿਹੜੇ ਕਹਿ ਦਿੰਦੇ ਆ ਕਿਸੇ ਗਰੀਬ ਦੀ ਧੀ ਆ ਤੇ ਉਹਦੀ ਇੱਜ਼ਤ ਨੂੰ ਕੋਈ ਉਛਾਲ ਦੇਵੇ, ਕੋਈ ਉਹਨੂੰ ਗੰਦ ਬਕ ਦੇਵੇ ਤੇ ਉਹਦਾ ਕੋਈ ਮਤਲਬ ਨਹੀਂ ਹੈਗਾ ਤੇ ਕੋਈ ਗੱਲ ਨਹੀਂ ਹੈਗੀ। ਇਹੋ ਜਿਹੇ ਅਫਸਰਾਂ ਦੇ ਖਿਲਾਫ ਵੀ ਮੋਰਚਾ ਖੋਲ੍ਹਿਆ ਜਾਊਗਾ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਰਕਾਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੇ ਤੇ ਨਹੀਂ ਫਿਰ ਇਹ ਵੀ ਸਾਡੇ ਵੀਰ ਆਏ ਸੀ ਦੂਰ ਦੁਰਾਡਿਓਂ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ। ਹੋਰ ਕਿਸੇ ਵੀਰ ਨੇ ਵਿਚਾਰ ਰੱਖਣੇ ਤਾਂ ਰੱਖ ਸਕਦੇ ਭਾਈ।
ਬੋਲੇ ਸੋ ਨਿਹਾਲ।
ਬਾਕੀ ਨਾ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਵੱਲੋਂ ਵੀ ਸਾਡੇ ਜਥੇਬੰਦੀ ਨੂੰ ਕਿਸੇ ਨੂੰ ਵੰਗਾਰਨ ਦੀ ਲੋੜ ਨਹੀਂ ਹੈਗੀ ਤੇ ਨਾ ਸਾਨੂੰ ਵੰਗਾਰਿਓ। ਇਹੋ ਜਿਹੇ ਡਰਾਵੇ ਜਿਹੜੇ ਆ ਨਾ, ਹੋਰ ਕਿਸੇ ਜਥੇਬੰਦੀ ਨੂੰ ਮਾਰ ਕੇ ਵੇਖਿਓ ਕਿ ਜਿਹੜੀ ਤੁਹਾਡੇ ਅੱਗੇ ਝੁਕ ਜੂਗੀ। ਇਹ ਜਥੇਬੰਦੀ ਕਦੇ ਵਾਸਤੇ ਨਹੀਂ ਝੁਕੂਗੀ ਤੇ ਅਸੀਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਵੀ ਅਸੀਂ ਕਿਸੇ ਦੇ ਨਾਲ ਕੋਈ ਵਧੀਕੀ ਕਰੀਏ। ਪਰ ਜੇ ਸਾਡੀ ਜਥੇਬੰਦੀ ਨੂੰ ਕਿਸੇ ਨੇ ਕੋਈ ਗਲਤ ਸ਼ਬਦ ਬੋਲਿਆ ਜਾਂ ਸਾਡੇ ਬਾਬਾ ਸੁਖਦੀਪ ਸਿੰਘ ਨੂੰ ਵੰਗਾਰਿਆ ਗਿਆ, ਤੇ ਫਿਰ ਉਹਦੇ ਵਾਸਤੇ ਅਸੀਂ ਬਿਲਕੁਲ ਤਿਆਰ ਬਰ ਤਿਆਰ ਆ। ਫਿਰ ਸਾਨੂੰ ਟਾਈਮ ਦੇ ਦਿਓ, ਜਿਸ ਤਰ੍ਹਾਂ ਅੱਜ ਵੀ ਤਰਨਤਾਰਨ ਦੇ ਵਿੱਚ ਬਾਬਾ ਸੁਖਦੀਪ ਸਿੰਘ ਜੀ ਆਏ ਹੋਏ ਆ। ਸੋ ਅੱਜ ਤਕਰੀਬਨ 12 ਵਜੇ ਦੇ ਆਏ ਹੋਏ ਆ ਤੇ ਹੁਣ 4 ਵਜ ਚੱਲੇ ਆ। ਇਸ ਕਰਕੇ ਅਸੀਂ ਤੁਹਾਨੂੰ ਪਹਿਲੋਂ ਇਹੋ ਬੇਨਤੀ ਕਰਦੇ ਆ ਵੀ ਇਹੋ ਜਿਹਾ ਕੰਮ ਨਾ ਕਰੋ, ਸਗੋਂ ਮੋਢੇ ਦੇ ਨਾਲ ਮੋਢਾ ਲਾ ਕੇ ਇਹ ਜਿਹੜੀ ਗਰੀਬੀ ਆ ਪੰਜਾਬ ਦੇ ਵਿੱਚੋਂ, ਗਰੀਬਾਂ ਦੀਆਂ ਧੀਆਂ ਭੈਣਾਂ ਵਾ, ਕੋਈ ਘਰ ਆ ਕਿਸੇ ਦਾ ਗਰੀਬ ਆ, ਉਹਨੂੰ ਸਗੋਂ ਸਹਾਇਤਾ ਕਰੋ। ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਜ਼ਮੀਨਾਂ ਵਾਲੇ ਜੋ, ਤੇ ਉਹਦੀ ਸਹਾਇਤਾ ਕਰੋ, ਇਹ ਸਾਨੂੰ ਵੰਗਾਰੋ ਨਾ। ਜੇ ਇਹ ਵੰਗਾਰਨ ਤੇ ਕੰਮ ਆ ਗਿਆ ਤੇ ਫਿਰ ਬਹੁਤ ਜ਼ਿਆਦਾ ਗਲਤ ਕੰਮ ਹੋ ਜਾਊਗਾ ਤੇ ਅਸੀਂ ਇਸ ਕੰਮ ਵੱਲ ਨਹੀਂ ਆਉਣਾ ਚਾਹੁੰਦੇ। ਅਸੀਂ ਤੇ ਇੱਕ ਸੇਵਾ ਕਰਨਾ ਚਾਹੁੰਦੇ ਹਾਂ ਸਮਾਜ ਦੀ ਕਿ ਸੇਵਾ ਜਿਹੜੀ ਆ ਵੱਧ ਤੋਂ ਵੱਧ ਚੜ੍ਹ ਕੇ ਹਰ ਇੱਕ ਦੀ ਕੀਤੀ ਜਾਵੇ। ਕੋਈ ਸਾਡੇ ਨਾਲ ਕੋਈ ਮਤਭੇਦ, ਕਿਸੇ ਦੇ ਨਾਲ ਜਾਤੀ ਵਿਤਕਰਾ ਨਹੀਂ ਸਾਡੇ ਨਾਲ ਹੈਗਾ ਤੇ ਨਾ ਹੀ ਕਿਸੇ ਨਾਲ ਕਰਨਾ ਵਾ। ਤੇ ਬਸ ਸਾਡੀ ਜਥੇਬੰਦੀ ਨੂੰ ਇਹੋ ਹੀ ਤੁਹਾਨੂੰ ਬਾਰ-ਬਾਰ ਨੇ ਵੀ ਸਾਡੀ ਜਥੇਬੰਦੀ ਨੂੰ ਕੋਈ ਵੰਗਾਰਨ ਦੀ ਕੋਸ਼ਿਸ਼ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਵਰਿਆ ਸਾਹਿਬ ਨੇ ਗੱਲ ਚੇਤੇ ਕਰਾਤੀ, ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਵਰਿਆ ਸਾਹਿਬ ਨੇ ਗੱਲ ਯਾਦ ਕਰਾਤੀ, ਮੈਂ ਤਾਂ ਭੁੱਲ ਗਿਆ ਸੀ, ਕਿਉਂਕਿ ਸਾਡਾ ਜਿਹੜਾ ਨਾ ਸਿਸਟਮ ਆ, ਅਸੀਂ ਨਾ ਤਾਂ ਗੁੰਡੇ ਆ ਨਾ ਬਦਮਾਸ਼ ਆ।
ਤੇ ਅਸੀਂ ਤਾਂ ਸਿਰਫ ਸਮਾਜ ਦੀ ਸੇਵਾ ਵਾਲੇ ਪਾਸੇ ਤੁਰੇ ਹੋਏ ਆ ਤੇ ਧੀਆਂ ਭੈਣਾਂ ਨੂੰ ਜਿਹੜੇ ਅਪਸ਼ਬਦ ਬੋਲ ਰਹੇ ਉਸ ਪਾਸੇ ਤੁਰੇ ਆ। ਇੱਕ ਨਾ ਤਰਨ ਤਾਰਨ ਦਾ ਹੈ ਤਾਂ ਬਾਣਾ ਪਾਉਂਦਾ, ਉਹ ਟੁੱਚੀ ਬਦਮਾਸ਼ ਆ, ਟੁੱਚੀ ਬਦਮਾਸ਼ ਜਿਹਨੂੰ ਕਹਿੰਦੇ ਆ। ਉਹ ਬਦਮਾਸ਼ ਨੇ ਨਾ ਕਮੈਂਟ ਲਿਖਿਆ ਸੀ ਕੋਈ ਮੇਰੇ ਥੱਲੇ, ਉਹਦੇ ਆਈਡੀ ਥੱਲੇ ਕਮੈਂਟ ਲਿਖਿਆ ਸੀ, ਕਹਿੰਦਾ ਇਸ ਬੰਦੇ ਨੂੰ ਕਹਿੰਦਾ ਮੈਂ ਭਜਾਇਆ ਸੀਗਾ ਤੇ ਕਹਿੰਦਾ ਇਹ ਚੱਡਿਆਂ 'ਚ ਪੂੰਛ ਲੈ ਕੇ ਭੱਜ ਗਿਆ ਸੀ। ਤੇ ਜਦੋਂ ਮੈਂ ਫੋਨ ਲਾਇਆ ਤੇ ਮੁੜ ਕੇ ਆਪਦੇ ਯਾਰ ਤੋਂ ਫੋਨ ਕਰਾਉਂਦਾ, ਨਹੀਂ ਨਹੀਂ ਆਪਾਂ ਐਂ ਨਹੀਂ ਕਰਨਾ। ਤੇ ਮੈਂ ਟੁੱਚੀ ਬਦਮਾਸ਼ ਨੂੰ ਦੱਸ ਦਿਆਂ ਵੀ ਸੁਬਾਹ ਦੇ ਅਸੀਂ ਇੱਥੇ ਤਰਨ ਤਾਰਨ ਵਿੱਚ ਹੀ ਹਾਂ ਤੇ ਹਲੇ ਵੀ ਹਲੇ ਘੰਟਾ 2 ਘੰਟੇ ਇੱਥੇ ਹੀ ਆ। ਤੇ ਜੇ ਤੇਰਾ ਮਨ ਆ, ਅਸੀਂ ਤਾਂ ਬਦਮਾਸ਼ੀ ਬਦਮੂਸ਼ੀ ਵਾਲੇ ਕੰਮ ਤੋਂ ਦੂਰ ਆ। ਜੇ ਤੇਰਾ ਮਨ ਆ ਤੇ ਤੂੰ ਜਿੱਥੇ ਮਰਜ਼ੀ ਭਾਈ ਸਾਨੂੰ ਘੇਰ ਵੀ ਸਕਦਾ, ਟੱਕਰ ਵੀ ਸਕਦਾ ਹੈ। ਤੇ ਦੂਜੀ ਗੱਲ ਮੈਂ ਸੰਗਤ ਨੂੰ ਕਹਿ ਦੇਣੀ ਚਾਹੁੰਦਾ ਕਿ ਇਹ ਜਿਹੜੇ ਫੇਸਬੁੱਕੀ ਬਦਮਾਸ਼ ਆ ਭਾਈ, ਇਹਨਾਂ ਪਿੱਛੇ ਲੱਗ ਕੇ ਤੁਸੀਂ ਸੰਗਤ ਨਾਲ ਐਵੇਂ ਪੁੱਠੇ ਸਿੱਧੇ ਕਮੈਂਟ ਨਾ ਕਰਿਆ ਕਰੋ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਨਾ ਅਸੀਂ ਵੈਰ ਵਿਰੋਧ ਦੀ ਭਾਵਨਾ ਪਾਲੀ ਵੀ ਆ। ਅਸੀਂ ਸੰਗਤ ਦੀ ਸੇਵਾ ਕਰਨ ਨੂੰ ਨਿਕਲੇ ਆ, ਸਾਡਾ ਸਹਿਯੋਗ ਕਰੋ। ਅਸੀਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਲਿਆਂ ਚੋਂ ਆ, ਨਾ ਕਿ ਧੀਆਂ ਭੈਣਾਂ ਦੀਆਂ ਇੱਜ਼ਤਾਂ ਉਛਾਲਣ ਵਾਲਿਆਂ ਚੋਂ ਆ। ਤੇ ਉਹ ਟੁੱਚੀ ਬਦਮਾਸ਼ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਟੁੱਚੀ ਬਦਮਾਸ਼ ਜੀ, ਤੁਸੀਂ ਗਾਂਹ ਤੋਂ ਕਿਸੇ ਰੰਗਰੇਟੇ ਸਿੰਘ ਨੂੰ ਨਹੀਂ ਵੰਗਾਰਨਾ, ਇਹ ਬੇਨਤੀ ਆ। ਕਿਉਂਕਿ ਅਸੀਂ ਨਾ ਤਾਂ ਕਿਸੇ ਦੀ ਵੰਗਾਰ ਅਸੀਂ ਝੱਲੀਏ ਤੇ ਨਾ ਅਸੀਂ ਕਿਸੇ ਨੂੰ ਵੰਗਾਰੀਏ, ਇਹ ਗੱਲ ਯਾਦ ਰੱਖਿਓ। ਤੇ ਹਲੇ 2-4 ਘੰਟੇ ਇੱਥੇ ਹੀ ਆ ਹਲੇ ਅਸੀਂ, ਤੇ ਬਾਕੀ ਕਿਸੇ ਹੋਰ ਵੀਰ ਨੇ ਵਿਚਾਰ ਰੱਖਣੇ ਆਪਦੇ ਤਾਂ ਰੱਖ ਸਕਦਾ ਭਾਈ।
ਨੇੜੇ ਕਰ ਲਓ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਸਿੱਧੂ, ਜਨਰਲ ਸਕੱਤਰ ਪੰਜਾਬ, ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ। ਸੋ ਸਤਿਕਾਰਯੋਗ ਸਾਥੀਓ, ਸਾਡੀ ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਚ, ਇਹ ਜਿਹੜੀ ਜਥੇਬੰਦੀ ਆ, ਕਈ ਲੋਕਾਂ ਦਾ ਇਹ ਕਹਿਣਾ ਵੀ ਪਤਾ ਨਹੀਂ ਇਹ ਐਸਸੀ ਬੀਸੀ ਸਮਾਜ ਦੀ ਆ। ਸਾਡੀ ਜਥੇਬੰਦੀ ਦੇ ਅੰਦਰ ਹਰ ਇੱਕ ਧਰਮ, ਹਰ ਇੱਕ ਕਮਿਊਨਿਟੀ, ਸਭ ਦਾ ਸਤਿਕਾਰ ਕੀਤਾ ਜਾਂਦਾ ਔਰ ਹਰੇਕ ਧਰਮ ਦੇ ਜਾਤੀ ਨਾਲ ਸੰਬੰਧਿਤ ਰੱਖਣ ਵਾਲੇ ਜੋ ਲੋਕ ਆ, ਉਹ ਸਾਡੀ ਜਥੇਬੰਦੀ ਦੇ ਅੰਦਰ ਆ। ਅੱਜ ਅਸੀਂ ਤਰਨ ਤਾਰਨ ਦੇ ਵਿੱਚ ਇੱਕ ਮੇਨ ਮੁੱਦੇ ਨੂੰ ਲੈ ਕੇ ਜੋ ਫੇਸਬੁੱਕ ਤੇ ਕੁਝ ਸਵਾਰਥੀ ਔਰ ਸ਼ਰਾਰਤੀ ਲੋਕ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਦੇ ਆ, ਉਸ ਨੂੰ ਆਪਣੇ ਸਮਾਜ ਦੀ ਅਸੀਂ ਇੱਕ ਮੀਟਿੰਗ ਰੱਖੀ ਹੋਈ ਸੀ, ਜੋ ਪਿਛਲੇ ਦਿਨੀਂ 9 ਤਰੀਕ ਨੂੰ ਲੁਧਿਆਣੇ ਵਿਖੇ ਰੱਖੀ ਗਈ ਸੀ ਔਰ ਕਮਿਸ਼ਨਰ ਪੁਲਿਸ ਸੀਪੀ ਸਾਹਿਬ ਨੂੰ ਉੱਥੇ ਲਿਖਤੀ ਰੂਪ ਦੇ ਵਿੱਚ ਇਹ ਦਰਖਾਸਤਾਂ ਵਗੈਰਾ ਦਿੱਤੀ ਗਈ ਆ, ਮੰਗ ਕੀਤੀ ਗਈ ਆ ਵੀ ਜੇਕਰ ਡਾਕਟਰ ਗੁਰਵਿੰਦਰ ਰੰਗਰੇਟਾ ਬੋਲਿਆ, ਉਹਦੇ ਤੇ ਕਾਰਵਾਈ ਹੋਈ ਆ, ਸਾਨੂੰ ਉਹਦਾ ਕੋਈ ਦੁੱਖ ਨਹੀਂ। ਨਾ ਅਸੀਂ ਡਾਕਟਰ ਗੁਰਵਿੰਦਰ ਰੰਗਰੇਟੇ ਦੇ ਨਾਲ ਆ, ਨਾ ਅਸੀਂ ਉਹਨੂੰ ਮਾੜਾ ਕਹਿੰਦੇ, ਨਾ ਅਸੀਂ ਉਹਨੂੰ ਚੰਗਾ ਕਹਿੰਦੇ। ਅਸੀਂ ਇਹ ਕਹਿੰਦੇ ਵੀ ਜੇ ਵੀ ਕੋਈ ਬੰਦਾ ਗਲਤ ਬੋਲਦਾ, ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਨੰਬਰ 2, ਜੇਕਰ ਡਾਕਟਰ ਗੁਰਵਿੰਦਰ ਰੰਗਰੇਟਾ ਗਲਤ ਬੋਲਿਆ, ਉਸ ਤੇ ਕਾਰਵਾਈ ਹੋਈ, ਤੇ ਕੀ ਜਿਹੜੇ ਦੂਸਰੇ ਲੋਕ ਸਾਡੇ ਸਮਾਜ ਨੂੰ ਨਾਂ ਲੈ ਕੇ, ਸਾਡੇ ਸਮਾਜ ਦੀਆਂ ਸਿੱਧੀਆਂ ਧੀਆਂ ਭੈਣਾਂ ਦਾ ਨਾਂ ਲੈ ਕੇ, ਮੈਂ ਰਮਦਾਸੀਆਂ ਦੀ ਬੇਟੀ ਨੂੰ ਐਂ ਕਿਹਾ, ਮਜ਼੍ਹਬੀ ਸਿੱਖਾਂ ਦੀਆਂ ਧੀਆਂ ਨੂੰ ਐਂ ਕਿਹਾ, ਤੇ ਉਹਨਾਂ ਤੇ ਅੱਜ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਸ ਕਰਕੇ ਅਸੀਂ, ਇਹ ਸਾਡੀ ਜਥੇਬੰਦੀ ਨੇ ਇੱਕ ਉਪਰਾਲਾ ਕੀਤਾ, ਹੋਰ ਵੀ ਜਥੇਬੰਦੀਆਂ ਸਾਡੇ ਸਮਾਜ ਦੀਆਂ, ਐੱਸਸੀ ਬੀਸੀ ਸਮਾਜ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਹਰੇਕ ਜ਼ਿਲ੍ਹੇ ਅੰਦਰ ਇੱਕ ਮੀਟਿੰਗ ਕੀਤੀ ਜਾਇਆ ਕਰੇਗੀ, ਜਿਹਦੇ ਵਿੱਚ ਸਾਡੇ ਐੱਸਸੀ ਬੀਸੀ ਸਮਾਜ ਨੂੰ ਸੇਧ ਦਿੱਤੀ ਜਾਏਗੀ ਕਿ ਜੇਕਰ ਕੋਈ ਵੀ ਇਨਸਾਨ ਸਾਡੀਆਂ ਧੀਆਂ ਭੈਣਾਂ ਨੂੰ ਜਾਂ ਕੋਈ ਸਾਡੇ ਬਜ਼ੁਰਗਾਂ ਦੀ ਜਾਂ ਕਿਸੇ ਵੀ ਸਾਡੀ ਸਮਾਜ ਦੇ ਇੱਜ਼ਤ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਉਹਨੂੰ ਕਿਸੇ ਵੀ ਕੀਮਤ ਬਖਸ਼ਾਂਗੇ ਨਹੀਂ, ਚਾਹੇ ਸਾਨੂੰ ਧਰਨੇ ਦੇਣੇ ਪੈਣ, ਜੋ ਵੀ ਸਾਥੋਂ ਹੋਇਆ ਅਸੀਂ ਸਮਾਜ ਵਾਸਤੇ ਦਿਨ ਰਾਤ ਇੱਕ ਕਰ ਦਾਂਗੇ। ਅੰਤ ਤੇ ਫੇਰ ਅਸੀਂ ਕਹਿੰਦੇ ਆ ਵੀ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਆ ਤੇ ਤੁਹਾਡੀ ਆਪਣੀ ਜਥੇਬੰਦੀ ਆ, ਇਹਦੀ ਵਿਚਾਰਧਾਰਾ ਤੇ ਸਾਰੇ ਸਤਿਕਾਰਯੋਗਾਂ ਨੂੰ ਬੇਨਤੀ ਆ ਵੀ ਪਹਿਰਾ ਦੇਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।